ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਪਿਛਲਾ ਵਲੌਗ ਤੁਸੀਂ ਦੇਖਿਆ, ਭੂਆ ਦੇ ਘਰ ਤੋਂ ਆਪਾਂ ਆ ਗਏ ਆ ਤੇ ਹੁਣ ਸਿੱਧਾ ਚੱਲੇ ਆ ਪੇਕਿਆਂ ਨੂੰ। ਸਭ ਤੋਂ ਪਹਿਲਾਂ ਤਾਂ ਆਪਾਂ ਚੱਲਾਂਗੇ ਸ਼ੌਪ ਤੇ, ਕਿਉਂਕਿ ਮੰਮੀ ਸ਼ੌਪ ਤੇ ਨੇ, ਮੰਮੀ ਨੂੰ ਲੈ ਕੇ ਚੱਲਾਂਗੇ ਨਾਲ ਘਰ। ਤੇ ਉਸ ਤੋਂ ਬਾਅਦ ਫਿਰ ਰੱਖੜੀ ਬੰਨਾਂਗੇ ਜਾ ਕੇ। ਜੋ ਵੀ ਅੱਗੇ ਦੀ ਰੂਟੀਨ ਹੋਵੇਗੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਚਲੋ ਪਹਿਲਾਂ ਜਾ ਕੇ ਸ਼ੌਪ ਤੇ ਮਿਲਦੇ ਆਂ। ਮਨ ਦੇਖ ਰਹੀ ਸੀ।
ਹੋਰ।
ਅੱਛਾ, ਦਿਖ ਗਿਆ।
थारी देख रही ना, थारी देख रही।
ਅੱਛਾ, ਵੀਡੀਓ ਦੇਖ ਰਹੀ ਹੈ।
ਹੋਰ।
ਮੰਮੀ, ਸਤਿ ਸ਼੍ਰੀ ਅਕਾਲ।
ਨਿਆਣਿਆਂ ਕੀ ਥਾਰੀ।
ਠੀਕ ਹੈ। ਮੈਨੂੰ ਕਹਿ ਰਹੀ ਮੈਂ ਫੋਨ 'ਤੇ ਦੇਖ ਰਹੀ ਤੁਹਾਨੂੰ, ਮੈਂ ਕਿਹਾ ਤੈਨੂੰ ਫੋਨ 'ਤੇ ਦੇਖ ਰਹੀ, ਫੇਰ ਕਹਿ ਰਹੀ ਵੀਡੀਓ ਦੇਖ ਰਹੀ ਹੈ।
ਪੈਸੇ ਨਹੀਂ ਦੇ ਬਿੰਦਰ।
ਸਾਰਾ ਕੁਝ ਲਿਆ ਲਿਆ।
ਵੀ ਉਹਨੇ ਬਹੁਤ ਹੁੰਦੇ ਨੇ, ਵਿਆਹ ਹੋ ਗਿਆ, ਰਿਸ਼ਤਾ ਹੋ ਗਿਆ, ਪਤਾ?
ਕਿੰਨੇ ਕੀ ਹੈ ਲੋਰ?
500 ਰੁਪਏ ਦੇ।
ਤੈਨੂੰ ਕੀ ਲੈਣਾ?
ਕਿੰਨੇ ਕੀ ਹੈ ਲੋਰ ਇੱਕ?
ਜਿੰਨੇ ਮਰਜ਼ੀ ਕੀ ਹੋਵਾ, ਕੋਈ ਚੱਕਰ ਹੀ ਨਹੀਂ ਹੈਗਾ।
ਦੇਖ, ਸ਼ੌਪ 'ਚ ਪਿੱਛੋਂ ਵੜਦੇ ਨੇ ਬੱਚੇ, ਪਹਿਲਾਂ ਕੱਪੜਿਆਂ ਤੇ ਨਿਗਾਹ। ਲੋਰ ਪੁੱਛ ਰਿਹਾ ਨਾਨੀ ਨੂੰ, ਨਾਨੀ ਲੋਰ ਲੈਣੀ ਹੈ ਮੈਂ।
ਕਿੰਨੇ ਆ?
200 ਦਾ।
ਤੂੰ ਮਾਸੜ ਦੇ ਲੈ ਲੈ।
ਉਹ ਗੱਡੀ ਪਿਆ ਅਰਮਾਨ ਪਰਸ।
ਨਹੀਂ ਪੁੱਤ।
ਹੁਣ ਪੈਸੇ ਕੀ ਕਰਨੇ ਆ ਖੁੱਲੇ?
ਉਹ ਪੰਪ ਵਾਲੇ ਕਿਹੜਾ ਲਿਆ? ਹਾਂ, ਹੱਥ ਵਾਲਾ। 34, 32 ਆਏਗਾ ਨਾ?
ਕੱਲ ਨੂੰ ਦੇਖ ਲਈ, ਬਹਿ ਜਾ ਹੁਣ। ਰੱਖੜੀ ਰੁੱਖੜੀ, ਪਹਿਲਾਂ ਰੱਖੜੀ ਬੰਨੋ, ਫਿਰ ਕੱਪੜੇ ਮਿਲੇਂਗੇ।
ਅੱਜ ਪਾਵਾਂਗੇ।
ਹੈ ਮੰਮੀ?
ਕੀ ਆਇਓ?
ਕਹਿੰਦੇ ਪਹਿਲਾਂ ਰੱਖੜੀ ਬੰਨੋ, ਫਿਰ ਕੱਪੜੇ ਮਿਲੇਂਗੇ। ਆਂਦੇ ਸਾਰ ਕੱਪੜੇ ਲੱਗ ਗਿਆ ਫਰੋਲਣ।
ਮੈਂ ਲਿਆਈ, ਮਖਾ ਮੈਨੂੰ ਪਤਾ ਨਿਆਣੇ ਦੇਖਾਂ ਕਾ।
ਹਾਂ।
ਹੋਰ? ਬੱਚਿਆਂ ਵਾਲੇ ਵੀ ਆਵਾਂ ਨੇ ਨਾ। ਇਹ 24 ਆ।
ਠੀਕ ਹੈ।
ਨਿਆਣਿਆਂ ਦਾ ਹੈ।
ਮੈਂ ਤਾਂ ਨਮਕੀਨ ਖਾ ਲਾਂ ਪਹਿਲਾਂ।
ਕੀ ਨੰਬਰ ਹੈ ਨਾਨੀ ਸਾਹਿਬ?
ਸਾਰੀ 36 ਆ, 36 ਵੀ ਹੈ। ਸੋਹਣੀ 34 ਵੀ।
ਮੈਂ ਦੇਖ ਲਈ ਹਾਂ।
ਮੰਮੀ, ਨਮਕ ਰੱਖਿਆ ਹੋਇਆ ਵਾ?
ਹਾਂ, ਲੈ ਲਿਆ।
ਮੈਂ ਕੋਲਡ ਡਰਿੰਕ ਚ ਪਾਇਓ।
ਓ ਨੂਰੀ, ਲੈ ਨੂਨ ਲੈ ਕੇ ਦੇ।
ਅੱਜ ਨਾ ਮੇਰਾ ਸਿਰ ਦੁਖ ਰਿਹਾ।
ਲੈ ਮੈਂ ਜਾਵਾਂਗੀ।
ਕੋਲਡ ਡਰਿੰਕ ਚ ਨਮਕ ਪਾ ਕੇ ਥੋੜੀ ਐਨਰਜੀ ਮਿਲੇਗੀ। ਭੂਆ ਕੋਲ ਵੀ ਮੈਂ ਨਮਕ ਪਾ ਕੇ ਪੀਆ, ਫਿਰ ਥੋੜਾ ਜਿਹਾ ਸੈੱਟ ਹੋਈ। ਹੁਣ ਫੇਰ ਨਮਕ ਪਾ ਕੇ ਕੋਲਡ ਡਰਿੰਕ ਦੇ ਵਿੱਚ ਪੀਵਾਂਗੀ, ਠੀਕ ਹੋ ਜਾਣੀ।
ਇਹ ਨਮਕੀਨ ਮੇਰੀ ਫੇਵਰਿਟ ਹੈ। ਬਚਪਨ ਸਾਡਾ ਇਹੀ ਨਮਕੀਨ ਖਾਂਦਿਆਂ ਦਾ ਨਿਕਲਿਆ, ਪਰ ਦੇਖੋ ਹੁਣ ਵਿਆਹ ਤੋਂ ਬਾਅਦ ਮੈਨੂੰ ਇਹ ਨਮਕੀਨ ਨਹੀਂ ਮਿਲਦੀ, ਅੰਬਾਲੇ ਦੇ ਵਿੱਚ ਨਹੀਂ ਮਿਲਦੀ ਹੈਗੀ ਇਹ। ਜਦੋਂ ਵੀ ਮੈਂ ਘਰ ਜਾਂਦੀ ਹਾਂ, ਮੰਮੀ ਇਹੀ ਨਮਕੀਨ ਲਿਆ ਕੇ ਰੱਖਦੇ ਨੇ। ਫਿਰ ਜਿਸ ਦਿਨ ਮੈਂ ਜਾਂਦੀ ਹਾਂ, ਸਭ ਤੋਂ ਪਹਿਲਾਂ ਪੇਟ ਭਰ ਕੇ ਇਹ ਨਮਕੀਨ ਖਾਂਦੀ ਹਾਂ, ਇੰਨੀ ਪਸੰਦ ਹੈ ਮੈਨੂੰ। ਅਤੇ ਦੇਖੋ ਹੁਣ ਇੱਥੇ ਅੰਬਾਲੇ ਦੇ ਵਿੱਚ ਇਹ ਨਮਕੀਨ ਮਿਲਦੀ ਹੀ ਨਹੀਂ।
ਦੇਖਾ ਪਿੱਛੇ
ਉਹ ਜਿੱਦ ਤੇ ਲਿਆ ਮੈਂ।
ਬੱਸਾਂ ਭਰ ਭਰ ਕੇ ਆ ਰਹੀਆਂ ਦੇਖ ਮੰਮੀ ਅੱਜ ਰੱਖੜੀ ਕਰਕੇ ਨਾ।
ਹਾਂ ਹਾਂ, ਹੋਰ
ਆਪਾਂ ਆਏ ਇੱਧਰ ਪਲਾਟ 'ਚ ਗੇੜਾ ਮਾਰਨ, ਮੈਂ ਕਿਹਾ ਚੱਲ ਆਪਾਂ ਆਏ ਹੋਏ ਆ ਹਨਾ ਵੀ ਇੱਧਰ ਵੀ ਘੁੰਮ ਲਈਏ।
ਚਲ ਬਿੰਦ ਦੀਆਂ
ਬੈਂਗਣੀ ਲੱਗ ਰਹੀ ਹੈ ਹਨਾ ਮੰਮੀ, ਉਹ ਨਿਚਲੀ ਸਾਈਡ ਲੱਗ ਰਹੇ ਆ।
ਬੈਂਗਣ। ਹਾਂ, ਹਾਂ, ਲੱਗ ਰਹੀ ਦੋ।
ਇੱਧਰ ਵੀ ਲੱਗ ਰਹੇ ਆ। ਮੰਮੀ ਤਾਂ ਛਾਲ ਮਾਰ ਕੇ ਚਲੀ ਗਈ, ਮੇਰੇ ਵਾਸਤੇ ਔਖਾ ਲੰਘਣਾ।
ਲੈ ਮੈਂ ਦੱਬ ਆ ਜਾ, ਲੈ ਆ ਜਾ।
ਹੋਰ ਨਾ ਉਰੇ। ਓਹੋ ਰੁਕੋ, ਫੜ ਕੇ ਰੱਖੀ ਮੰਮੀ। ਦੇਖ ਕੋਈ ਸ਼ਰਟ ਸ਼ੂਟ ਤਾਂ ਨਹੀਂ ਮੇਰੇ ਦਬੀ ਹੈਗੀ।
ਨਾ
ਤੋੜੀਆਂ ਨਹੀਂ ਹੈਗੀਆਂ।
ਬਸ ਜਿਹੜੀ ਤੋੜ ਲੀਆਂ ਪਾ ਲੀਆਂ ਚਾਰ ਮੈਂ, ਇਹਦੀ ਲਾਲ ਹੋ ਰਹੀਆਂ ਹੈਗੀਆਂ।
ਲਾਲ ਕਿਆ, ਹਰੀ ਮਿਰਚ ਵੀ ਕਿੰਨੀ ਹੋ ਰਹੀ ਹੈ, ਤੋੜ ਲਓ ਨਾ।
ਸਾਨੂੰ ਦੇ ਦੇਂਗੇ ਤੋੜ ਕੇ, ਤਾਂ ਹੀ ਰੋਕੀ ਵੀ ਆ।
ਮੇਰੇ ਵਾਸਤੇ ਰੋਕ ਰੱਖੀਆਂ ਹੈ, ਮੇਰੇ ਪਲਾਟ ਗਿਆ, ਮੈਨੂੰ ਦੇਂਗੇ ਤੋੜ ਕੇ।
ਹੋਰ ਹੋਰ
ਕੋਈ ਨਾ ਚੱਲ ਲੈ ਜਾਵਾਂਗੇ। ਇੱਧਰ ਵੀ ਲੱਗ ਰਹੀਆਂ ਦੇਖ ਮੰਮੀ, ਹੈ ਕੌੜੀ ਮਿਰਚ ਹੈ ਆਪਣੀ।
ਕੌੜੀ ਆ, ਬਹੁਤ ਕੌੜੀ ਆ।
ਮੇਰੇ ਕੋਲ ਤਾਂ ਹਜੇ ਉਹੀ ਮਿਰਚਾਂ ਚੱਲ ਰਹੀਆਂ, ਹਜੇ ਮੈਂ ਲਈਆਂ ਹੀ ਨਹੀਂ ਹੈਗੀਆਂ ਹੋਰ।
ਤੇਜ਼ ਆ ਮਿਰਚ।
ਕਾਫੀ ਤੇਜ਼ ਮਿਰਚ ਹੈ, ਬਹੁਤ ਘੱਟ ਯੂਜ਼ ਹੋ ਰਹੀ ਹੈ।
10 ਮਿਰਚਾਂ ਮਸੇ ਪਾਵਾਂ 11।
ਹਾਂ ਮੈਂ ਇੰਨੀ ਬਸ ਮੈਂ 13-14 ਕੁ ਪਾ ਰਹੀ ਹਾਂ, ਥੋੜ੍ਹਾ ਜਿਹਾ ਤਿੱਖਾ ਖਾਵਾਂ ਨਾ ਜਿਸ ਤਰ੍ਹਾਂ।
ਨਾ 10 11, 10 11 ਮਿਰਚਾਂ ਪਾ।
ਮੰਮੀ ਉਸ ਦਿਨ ਲੈ ਕੇ ਗਏ ਸੀ ਮਿਰਚਾਂ, ਬਾਕੀ ਹੁਣ ਕੱਲ੍ਹ ਨੂੰ ਫੇਰ ਤੋੜਾਂਗੇ। ਬੈਂਗਣੀ ਤੋੜਨੀ ਹੈ ਇੱਕ ਕੱਲ੍ਹ ਨੂੰ ਹਨਾ ਮੰਮੀ, ਮਿਰਚਾਂ ਤੋੜਨੀਆਂ, ਦੋ ਚੀਜ਼ਾਂ ਇਹ ਤੋੜਾਂਗੇ ਆਪਾਂ ਕੱਲ੍ਹ।
ਹਰੀ ਸਬਜ਼ੀ ਤਾਂ ਹੋਈ ਜਾਏਗੀ। ਉਦੋਂ ਉਹਨੂੰ ਦੇਈ ਤੋੜ ਕਾ ਇਹ ਬਲਜਿੰਦਰ ਵੀ।
ਹਾਂ ਤੋਰੀਆਂ ਨਹੀਂ ਲੱਗ ਰਹੀਆਂ ਮੰਮੀ।
ਤੋਰੀਆਂ ਤੋਂ ਤੋੜੀ ਤੂੜੀ ਵੀ ਆ ਮੈਂ ਬਿਨਾਂ ਲੈ ਗਈ।
ਅੱਛਾ
ਇੱਕ ਘੀਆ ਦਿਆ ਤਾ ਇਹਨਾਂ ਨੇ ਐਡਾ ਬੜਾ ਪੇਠਾ, ਉਹਦੇ ਰੱਖ ਘੀਆ, ਤਿੰਨ ਸਬਜ਼ੀਆਂ ਦੇ ਦੀਆਂ।
ਇਹ ਪਨੀਰੀ ਹੈਗੀ ਆ ਹਰੀਆਂ ਮਿਰਚਾਂ ਹਨਾ, ਇਹ ਪਿਆਜ਼, ਪਿਆਜ਼ ਦੀ ਪਨੀਰੀ।
ਮਿਰਚਾਂ, ਪਿਆਜ਼, ਇਹ ਲੌਂਗੀ ਮਿਰਚ।
ਹਾਂ ਇਹ ਪਿਆਜ਼ ਦੀ ਪਨੀਰੀ ਹੈ।
ਬਾਕੀ ਇੱਧਰ ਮਿਰਚਾਂ ਲੱਗੀਆਂ ਹੋਈਆਂ। ਇਹ ਬਸ ਪਨੀਰੀ ਤਾਂ ਇਹੀ ਤਿਆਰ ਕਰ ਰੱਖੀ ਹੈ ਨਾ ਮੰਮੀ, ਇੱਕ ਮਿਰਚਾਂ।
ਬਸ ਉਹ ਆ ਘਰਾਂ।
ਉਹ ਦੇਖੋ ਆਲੇ ਦੁਆਲੇ ਚੱਲ ਰਹੀ ਹੈ ਤੋਰੀਆਂ ਦੀ ਵੇਲ, ਇੱਧਰ ਵੀ ਬੈਂਗਣੀ ਲੱਗੀ ਹੋਈ ਹੈ, ਇਹ ਸਾਰੇ ਬੈਂਗਣੀ ਹੈ। ਚਲੋ ਵਧੀਆ ਰੌਣਕ ਲੱਗ ਰਹੀ ਹੈ ਪਲਾਟ 'ਚ ਸਬਜ਼ੀਆਂ ਲਗਾ ਕੇ। ਭਿੰਡੀਆਂ ਨਹੀਂ ਹੈ ਨਾ ਲਗਾਈਆਂ?
ਭਿੰਡੀਆਂ ਹੈ ਤੂੰ ਬਸ।
ਦੋ ਚਾਰ ਕੁ ਪੇਡੇ ਹੈ ਨਾ।
ਖਾਂਦਾ ਹੀ ਨਹੀਂ। ਆਹ ਹੈ ਕਿ ਇੱਧਰ।
ਖਾਂਦੇ ਨਹੀਂ ਕੋਈ?
ਨਾ, ਨਹੀਂ ਖਾਂਦੇ।
ਮੰਮੀ? हाँ, शगन हुआ। जो मर्जी दे दे मम्मी, जो मर्जी दे दे। ਲੋ ਜੀ, ਮੇਰੀ ਭੂਆ ਲੱਗੇ ਆ ਡੈਡੀ ਨੂੰ ਰੱਖੜੀ ਬੰਨ੍ਹਣ।
ਸਾਰਿਆਂ ਨੂੰ ਆ, ਕਿਹਨੂੰ ਨਹੀਂ ਪਤਾ ਹੈਗਾ। ਹੋਰ?
ਮੈਂ ਕਹਿ ਰਹੀ, ਮੈਂ ਕਿਹਾ ਉਹ ਪਤਾ ਨਹੀਂ ਕਿਉਂ ਫੋਨ ਮੂਹਰੇ ਕਰ ਰਿਹਾ, ਨਾਨੀ ਨੇ ਫੋਨ ਕਾ ਪਾਸਵਰਡ ਲਾਇਆ ਵਾ, ਮੈਨੂੰ ਤਾਂ ਅੱਜ ਪਤਾ ਲੱਗਿਆ।
ਰੱਜੀ ਗਈ ਥੀ ਕਰਕਾ।
ਬੱਚਿਆਂ ਦੇ ਲਗਾਵਾਂ ਆਪਾਂ ਪਾਸਵਰਡ, ਬੱਚਿਆਂ ਨੂੰ ਫੇਰ ਪਤਾ ਚੱਲ ਜਾਂਦਾ।
ਬੱਚਿਆਂ ਨੂੰ ਤਾਂ ਢੰਗ ਤਰੀਕੇ।
ਹਾਂ, ਸਹੀ ਬਾਤ ਹੈ ਡੈਡੀ।
ਅਜੇ ਪਤਾ ਵੀ ਨਹੀਂ ਹੈ ਸਿਆਣਿਆਂ ਨੂੰ, ਨਿਆਣਿਆਂ ਨੂੰ।
ਮੰਮੀ ਕਾ ਤਾਂ ਫੋਨ ਕਦੀ ਚਾਰਜ ਨਹੀਂ ਹੁੰਦਾ ਹੈਗਾ, ਜਦ ਮਰਜ਼ੀ ਕਰ ਲਓ, ਜਦੀ ਕਹਦੇ ਰੁਕ ਜਾ ਮੈਂ ਚਾਰਜ ਕਰ ਲਾਂ ਪਹਿਲਾਂ।
ਨੂਰਾ ਰੱਖਾ ਕਰਤਾ।
ਸਵੇਰੇ।
ਹਾਂ। ਹੋ ਗਈ।
ਜਿਹੜਾ
ਟਿੱਕਾ? ਹੋਰ ਤੇਰਾ ਵੀ ਜ਼ਰੂਰੀ ਹੈ ਟਿੱਕਾ ਬਈ।
ਠੀਕ ਹੈ, ਸਾਰੇ।
ਹਾਂ, ਠੀਕ ਹੈ। ਲੈ ਨਾ, ਫਿਰ ਤੂੰ ਰੁੱਸ ਜਾਏਂਗੀ, ਮੇਰੀ ਨਣਦ ਨੇ ਮੇਰਾ ਨਹੀਂ ਰੱਖੜੀ ਬੰਨ੍ਹੀ, ਆਪਣੇ ਭਾਈ ਨੂੰ ਰੱਖੜੀ ਬੰਨ੍ਹਤੀ। ਸਾਰੀ ਉਮਰ ਮੈਂ ਚਾਹੇ ਤੈਨੇ ਨਖਰਾ ਨਹੀਂ ਕਰਿਆ ਹੋਣਾ, ਅੱਜ ਚਾਹੇ ਨਖਰਾ ਕਰਕੇ ਦਿਖਾ ਦੇ ਬੂਆ ਨੂੰ। ਹੈ ਨਾ ਬੂਆ? ਬੂਆ, ਤਾਂ ਲੜਾਈ ਵੀ ਪਈ ਆ ਕਦੀ ਨਣਦ ਭਰਜਾਈ ਕੀ? ਸੱਚੀ ਸੱਚੀ ਦੱਸੀਂ। ਹੈ ਨਾ, ਉਹ ਬਾਤ ਕਰੀ ਕਈ ਵਾਰੀ ਹੋ ਜਾ, ਹੈ ਨਾ? ਚੱਲ ਠੀਕ ਹੈ, ਵਧੀਆ। ਲੜੇ ਨਹੀਂ? ਹਾਂ।
ਅਗਲੀ ਪਿਆਰ ਕਰਾਂ, ਮੈਂ ਕੱਲ ਲੜਾਂ।
ਸਹੀ ਬਾਤ ਹੈ ਬੂਆ।
ਪਿਆਰ ਕਰੀਏ ਫਿਰ ਲੜਾ।
ਹਾਂ। ਖਾਣਾ ਖੂਣਾ ਆਪਾਂ ਖਾ ਲਿਆ, ਬਾਕੀ ਹਜੇ ਨਾ ਰੱਖੜੀ ਨਹੀਂ ਬੰਨ੍ਹੀ ਹੈਗੀ, ਮੇਰੀ ਸਿਸਟਰ ਆ ਰਹੀ ਹੈ, ਦੋਨੋਂ ਭੈਣਾਂ ਇਕੱਠੀਆਂ ਫੇਰ ਰੱਖੜੀ ਬੰਨ੍ਹਾਂਗੇ। ਖਾਣਾ ਖਾ ਕੇ ਥੋੜ੍ਹਾ ਟਾਈਮ ਰੈਸਟ ਕੀਤੀ, ਹੁਣ ਉੱਠੀ ਹਾਂ, ਹੁਣ ਮੇਰੀ ਸਿਸਟਰ ਆ ਰਹੀ ਹੈ। ਮੈਂ ਕਿਹਾ ਚਲੋ ਹੁਣ ਰੱਖੜੀ ਬੰਨ੍ਹਦੇ ਹਾਂ ਫਿਰ।
और मुझे मुझे क्यों भूल गए तुम?
उधर भी जाओ भाई।
मुझे क्यों भूल गए तुम? फिर कोई नहीं, मैं रखड़ी लेके आई हूँ, मैं नहीं फिर बंधूंगी, फिर जाओ ऐसे ही। मेरी तो कट्टी होगी इसके साथ।
हाँ भाई।
ਆਏ ਵਾਲੇ।
ਫਤਿਹ ਸਿੰਘ।
ਠੀਕ ਹੈ।
ਹੋਰ ਵੀ ਹੋਰ ਠੀਕ ਹੈ।
दीदी।
ਜੱਪ।
चलो भाई, चलो भाई, चलो।
ਆ ਗਿਆ, ਆ ਗਿਆ, ਆ ਗਿਆ।
ਨਾਨੂ, ਨਾਨੂ, ਨਾਨੂ ਜੀ।
ਮੈਂ ਤਾਂ ਆਪਣੀ ਧੀ ਨੂੰ ਦੇਖ
ਆ ਗਈ।
ਮੈਂ ਤਾਂ ਆਪਣੀ ਪੁੱਤੀ ਨੂੰ ਦੇਖ ਰਹੀ ਸੀ ਤੈਨੂੰ।
ਆਹ, ਪੁੱਤ ਮਿਲ ਗਿਆ ਮੈਨੂੰ, ਹੁਣ ਤਾਂ ਮੈਂ ਆਉਣਾ।
ਬਾਅਦ ਵਿੱਚ ਦੇਖੇਂਗੇ।
ਹੈ, ਮੇਰਾ ਜੱਪ ਮਿਲ ਗਿਆ।
ਇਹ ਮੈਨੂੰ ਤਾਂ
ਸ਼ੀਸ਼ਾ, ਸ਼ੀਸ਼ਾ ਦੇਖ ਲਿਆ।
ਜੱਪ ਕਾ ਆਵਾ ਮੈਂ ਤੂੰ
ਦੇਖ, ਮੰਮੀ ਕਹਿੰਦੀ ਆ ਮੈਨੂੰ ਨਹੀਂ ਪੁੱਛਦੇ, ਮੈਨੂੰ ਨਹੀਂ ਪੁੱਛਦੇ। ਭਾਈ ਜੱਪ ਨੂੰ ਗੋਦੀ ਚੱਕ ਲਿਆ, ਮੈਨੂੰ ਮਿਲੇ ਵੀ ਨਹੀਂ।
ਹੈ ਫੋਨ।
ਵੀਰਾ ਉਹ ਬੀਜੀ ਹੈ।
ਆਜੋ ਭਾਈ, ਆਜੋ, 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 ਆਜੋ ਭਾਈ।
ਉਹ ਮਾਮੂ, ਮਾਮੂ।
ਮਾਮੂ ਆ ਗਿਆ, ਮਾਮੂ ਆ ਗਿਆ ਭਾਈ।
ਹਾਂ।
ਪੱਗ ਬੰਨ੍ਹ ਕੇ ਦੇਖੀ ਦੋ ਫਿਰ।
ਹਾਂ।
ਆ ਜਾ ਬਈ।
ਹਾਂ। ਉਹ ਦੇਖੀ, ਉਹ ਬੀਜੀ ਇੱਕ ਮਾਨੀ ਬੀਜੀ ਮਾਨੀ।
ਆ ਜਾ ਭਾਈ। ਉਹ ਕਿੱਥੇ ਆ ਮਾਨੀ?
ਉਹ ਦੇਖ ਵੀਰਾ, ਉਹ ਦੇਖ ਵੀਰਾ।
ਜੱਪ।
ਉਹ ਦੇਖ, ਵੀਰ ਜੀ ਬੁਲਾ ਰਹੇ ਆ।
ਜੱਪ।
ਮੰਮੀ ਕਹਿ ਰਹੀ ਮੈਨੂੰ ਤਾਂ ਮਿਲੇ ਵੀ ਨਹੀਂ, ਜੱਪ ਨੂੰ ਗੋਦੀ ਚੱਕ ਲਿਆ ਹੈ। ਕਹਿੰਦੇ ਨਹੀਂ ਮਿਲਦੇ ਮੰਮੀ, ਹੁਣ ਤੈਨੂੰ ਨਹੀਂ ਮਿਲਦੇ, ਮੈਂ ਆ ਗਿਆ ਕਹਦੇ ਹੁਣ, ਹੈ ਨਾ?
ਆ ਜਾਓ ਬਈ।
ਚਲੋ ਅੰਦਰ ਚਲੋ। ਅੱਛਾ ਜੀ। ਕਿੱਥੇ ਮੰਮੀ?
ਆ ਜਾਓ।
ਮੰਮੀ ਹੈ। ਲੋ ਜੀ, ਆਪਾਂ ਹੁਣ ਰੱਖੜੀ ਬੰਨਣ ਲੱਗੇ ਆ। ਚਾਹ ਪਾਣੀ ਇਹਨੂੰ ਸਭ ਤੋਂ ਲਾਸਟ 'ਚ ਮਿਲਣਾ, ਕਿਉਂਕਿ ਇਹਨੇ ਲੇਟ ਬਹੁਤ ਕਰਾ ਦਿੱਤੇ। ਇਹਦੀ ਆਸ ਤੇ ਦੇਖੋ ਮੈਂ ਵੀ ਹੁਣ ਤੱਕ ਰੱਖੜੀ ਨਹੀਂ ਨਾ ਬੰਨੀ ਹੈਗੀ। ਸਭ ਤੋਂ ਪਹਿਲਾਂ ਹੁਣ ਰੱਖੜੀ ਬੰਨਣ ਲੱਗਿਆ ਆਪਣੇ ਭਰਾ ਨੂੰ। ਭਰਾ ਮੇਰਾ ਬਹਿ ਗਿਆ ਇੱਧਰ ਤੇ ਬਸ ਹੁਣ ਰੱਖੜੀ ਬੰਨ੍ਹਦੇ ਆ। ਫੋਟੋਗ੍ਰਾਫਰ ਨੂੰ ਆਪਾਂ ਬੁਲਾ ਲੈਂਦੇ ਆ ਹੁਣ। ਅਰਮਾਨ ਆ ਜਾ, ਅਰਮਾਨ ਫੋਟੋਗ੍ਰਾਫਰ ਹੈ ਸਾਡਾ।
ਲੋ ਜੀ, ਇੱਥੇ ਸਿਸਟਰ ਮੇਰੀ ਬੰਨਣ ਲੱਗੀ ਆ ਸਭ ਤੋਂ ਪਹਿਲਾਂ ਮੇਰੇ ਭਰਾ ਨੂੰ ਰੱਖੜੀ, ਕਿਉਂਕਿ ਜੱਪ ਸਾਡੀ ਹਜੇ ਖੇਡ ਰਹੀ ਸੀ। ਮੈਂ ਕਿਹਾ ਚੱਲ ਸਭ ਤੋਂ ਪਹਿਲਾਂ ਤੂੰ ਬੰਨ੍ਹ ਦੇ ਰੱਖੜੀ। ਰੱਖੜੀ ਦਾ ਤਿਉਹਾਰ ਹੈ ਜਿਹੜਾ ਭੈਣ ਭਰਾਵਾਂ ਦੇ ਪਿਆਰ ਦਾ ਤਿਉਹਾਰ ਹੁੰਦਾ, ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ ਭੈਣ ਅਤੇ ਭਰਾ ਦਾ। ਭੈਣਾਂ ਦੀ ਇਹੀ ਵਿਸ਼ ਹੁੰਦੀ ਹੈ ਕਿ ਭਰਾ ਉਹਨਾਂ ਦੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਤਰੱਕੀਆਂ ਕਰਨ। ਵਾਹਿਗੁਰੂ ਜੀ ਬਾਬਲ ਦੇ ਵਿਹੜੇ ਨੂੰ ਹੱਸਦਾ ਵੱਸਦਾ ਰੱਖੀਂ ਇਸੇ ਤਰ੍ਹਾਂ।
ਜੱਪ।
ਓ ਨਾਨੂ, ਨਾਨੂ।
ਜਪ।
ਨਾਨੀ ਨਾਲ ਗੱਲਾਂ ਮਾਰ ਰਹੀ ਹੈ, ਰੱਖੜੀ ਬੰਨ੍ਹ ਲੈ, ਰੱਖੜੀ ਪਹਿਲੀ ਹੈ ਤੇਰੀ।
ਜਪ।
ਐਸੇ ਐਸੇ।
ਜਪ।
ਨਾਨੀ ਕੇ ਸਿਰ ਹੋ ਰਹੀ ਆ ਵੀ ਮੈਨੂੰ ਚੱਕੋ ਗੋਦੀ।
ਮੈਂ ਫੋਟੋ ਕਰਾ ਲੈ, ਮੈਂ ਫੋਟੋ ਕਰਾ
ਗੋਦੀ ਲੈ ਲੈ, ਇਹਨੂੰ ਗੋਦੀ ਲੈ ਹੋਈ, ਇਹਨੂੰ ਗੋਦੀ ਲੈ ਹੋਈ।
ਮੰਮੀ ਨੂੰ ਹੋ ਰਹੀ ਹੈ ਸਿਰ ਵੀ ਚੱਕ ਲਓ ਗੋਦੀ।
ਹਾਂ ਹਾਂ।
ਮੰਮੀ ਕੇ ਸਿਰ ਹੋ ਰਹੀ ਆ ਵੀ ਚੱਕ ਲੋ।
ਹੁਣ ਮੇਰੀ ਵਾਰੀ ਆ ਗਈ ਹੈ ਰੱਖੜੀ ਬੰਨ੍ਹਣ ਦੀ। ਅਤੇ ਮੈਂ ਦੇਖੋ ਹੈ ਨਾ, ਇੱਕ ਗੱਲ ਸਾਰੇ ਭਰਾਵਾਂ ਲਈ ਇੱਥੇ ਕਹਿਣਾ ਚਾਹੁੰਦੀ ਹਾਂ, ਇਸੇ ਦੇ ਵਿੱਚ ਮੇਰਾ ਭਰਾ ਆ ਜਾਂਦਾ, ਇਸੇ ਦੇ ਵਿੱਚ ਹੋਰ ਭਰਾ ਆ ਜਾਂਦੇ ਨੇ, ਕਿ ਭੈਣਾਂ ਦੇਖੋ ਹੈ ਨਾ, ਕਿਸੇ ਵੀ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਧਨ ਦੌਲਤ ਦੀਆਂ ਭੁੱਖੀਆਂ ਨਹੀਂ ਹੁੰਦੀਆਂ ਹੈਗੀਆਂ। ਉਹਨਾਂ ਨੂੰ ਸਿਰਫ ਇੱਕ ਆਦਰ ਮਾਣ ਚਾਹੀਦਾ ਹੁੰਦਾ ਅਤੇ ਦੂਜਾ ਮਾਂ ਪਿਓ ਦੀ ਸੇਵਾ। ਇੰਨੇ ਕੁ ਚੰਗੇ ਇਨਸਾਨ ਬਣੋ, ਇੰਨੇ ਕੁ ਚੰਗੇ ਇਨਸਾਨ ਬਣੋ ਕਿ ਜੇਕਰ ਕੋਈ ਦੂਜਾ ਵੀ ਹੈ ਨਾ ਕਿਸੇ ਦੀ ਐਗਜ਼ਾਮਪਲ ਦੇਣਾ ਚਾਹਵੇ ਤਾਂ ਉਹਦੇ ਵਿੱਚ ਤੁਹਾਡਾ ਨਾਮ ਆਵੇ ਕਿ ਦੇਖੋ ਉਹ ਆਪਣੇ ਮਾਂ ਪਿਓ ਦੀ ਕਿੱਦਾਂ ਸੇਵਾ ਕਰ ਰਿਹਾ ਹੈ ਨਾ, ਆਪਣੀਆਂ ਭੈਣਾਂ ਦੀ ਕਿੰਨੀ ਸੇਵਾ ਕਰਦਾ ਏ, ਇੰਨਾ ਮਾਣ ਆਦਰ ਦਿੰਦਾ ਏ। ਭੈਣਾਂ ਲਈ ਨਾ ਇਹੀ ਲੱਖਾਂ ਕਰੋੜਾਂ ਦਾ ਤੋਹਫਾ ਹੋ ਜਾਂਦਾ ਏ, ਜੇਕਰ ਭਰਾ ਇੱਕ ਚੰਗਾ ਇਨਸਾਨ ਬਣੇ, ਮਾਂ ਪਿਓ ਦੀ ਸੇਵਾ ਕਰੇ। ਮੈਂ ਬਸ ਇਹੀ ਕਹਿੰਦੀ ਹਾਂ ਕਿ ਦੇਖੋ, ਭੈਣਾਂ ਨੂੰ ਚਾਹੇ ਕੁਝ ਦੇਵੋ ਨਾ ਦੇਵੋ, ਭੈਣਾਂ ਆਪਣੇ ਘਰ ਵਾਰ ਦੀਆਂ ਜਦੋਂ ਹੋ ਜਾਂਦੀਆਂ ਨੇ ਤਾਂ ਸਹੁਰਿਆਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਹੈਗਾ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਹੁੰਦੀ ਹੈ। ਅਤੇ ਜੇਕਰ ਕਮੀ ਹੁੰਦੀ ਵੀ ਹੈ ਨਾ, ਤਾਂ ਧੀ ਕਦੀ ਵੀ ਬੋਲ ਕੇ ਨਹੀਂ ਸੁਣਾਇਆ ਕਰਦੀ। ਸੋ
ਮੇਰੇ ਕੋਲ ਦੇ ਵੀ ਦੇਤਾ ਤੇਰੇ ਪਾ ਫੋਨ।
ਬੰਨ ਕੇ ਰੱਖੀ ਇੱਛਾ ਰੱਖੜੀ। ਹਾਂ, ਖੁੱਲੇ ਨਹੀਂ ਕਰਦੇ।
ਫਿਰ ਕਦ ਕਦ ਖੋਲਣੀ?
2-4 ਦਿਨਾਂ ਬਾਅਦ ਖੋਲ ਦੇ ਕਰਾਂ, ਇੱਕ ਅੱਧੀ ਰੱਖ ਦੇ ਕਰਾਂ।
ਲੈ ਨਾ ਚਾਹ ਪੀ ਲੈਣਾ।
ਕਿਹੜੇ ਮੇਲੇ ਤੇ?
ਜਾ ਤੇ ਤੈਨੂੰ।
ਅੱਛਾ।
ਕੁਲਵਿੰਦਰ ਨੂੰ ਦੇ ਦੇ ਚਾਹ।
ਫਤਿਹ ਵਾਲੀ।
इसको बाद में बन जाएगा ये आपका, ठीक है, बाद में।
खोल के।
आई
ਐਂਡ ਮਾ ਬੰਦ, ਸਭ ਤੋਂ ਐਂਡ ਮਾ।
इसको संभाल के रखना, ठीक है, चश्मे को, चश्मा बन जाएगा।
कैसी
ये लो। क्या खाओगे आप इसमें से? ये दे दूं? क्या खाना नहीं?
थोड़ा तो खा ले।
थोड़ा सा तो खा लेते हैं।
ਮਿੱਠੇ ਦੇ ਮੋਹ ਹੈ।
ये कैसी बर्फी है?
ਖਾ ਕੇ ਲੈ ਲੈ ਗੁਰੀ।
ਹੁਣ ਸਾਡੀ ਜੱਪ ਦੀ ਵਾਰੀ ਆ ਗਈ ਹੈ। ਜੱਪ ਲੱਗੀ ਹੈ ਰੱਖੜੀ ਬੰਨ੍ਹਣ। ਪਹਿਲੀ ਰੱਖੜੀ ਆ ਸਾਡੀ ਜੱਪ ਦੀ। ਆਪਣੇ ਭਰਾਵਾਂ ਨੂੰ ਪਹਿਲੀ ਵਾਰੀ ਅੱਜ ਰੱਖੜੀ ਬੰਨ੍ਹ ਰਹੀ ਹੈ, ਪਹਿਲੀ ਰੱਖੜੀ ਹੈ ਦੇਖੋ।
ਆ ਜਾ, ਆ ਜਾ।
ਆ ਜਾ।
ਆਓ ਕਿੱਥੇ?
ਅੱਛਾ, ਨਹੀਂ, ਨਹੀਂ, ਨਹੀਂ। ਰੌਲਾ ਲੱਗ ਗਈ ਪਾਣ ਜੱਪ। ਹਜੇ ਤਾਂ ਇੱਕ ਭਰਾ ਨੂੰ ਰੱਖੜੀ ਬੰਨ੍ਹੀ ਹੈ, ਇਹ ਸਾਰੇ ਭਰਾ ਇੱਧਰ ਖੜੇ ਆ ਹਜੇ ਦੇਖੋ ਲਾਈਨ ਦੇ ਵਿੱਚ।
ਚਲੋ, ਫੋਟੋ ਕਰ ਲਓ। ਇੱਧਰ ਦੇਖੋ।
ਫਤਿਹ, ਪਿੱਛੇ ਹੋ ਜਾਓ ਆਪ। ਹੁਣ ਵਾਰੀ ਆ ਗਈ ਗੁਰੀ ਦੀ, ਗੁਰੀ ਨੂੰ ਰੱਖੜੀ ਬੰਨ੍ਹੀ ਜਾ ਰਹੀ ਹੈ।
ਅੱਗੇ ਕਰ ਲਓ। ਹੋਰ ਕਰੋ ਅੱਗੇ।
ਨਹੀਂ, ਤੂੰ ਕੀ ਬੋਲੀ ਜਾ ਰਿਹਾ?
इसके अंदर आया था वो बांध देना।
क्या ਕਹਿ ਰਿਹਾ ਰੱਜੀ ਇਹ? ਹੁਣ ਦੁਬਾਰੇ ਬੋਲੀਂ।
धागा बांध देना इसके।
फिर क्या हो गया, धागा भी बांध देंगे।
प्लेट के साथ आया था। प्लेट के साथ आया।
ਆਵੇ।
ਮੈਨੂੰ क्या ਪਤਾ, ਜਿੰਨੇ ਹੈ ਜੇਬ ਮੇਂ ਦੇ ਦੇ।
ਜੱਪ। ਜੱਪ।
ਜੱਪ ਦੇਖੇਗੀ ਵੀ ਕਿੰਨੇ ਬਾਤਾਂ ਲਗਾ ਲਗਾ ਕੇ ਰੱਖੜੀ ਬੰਨ੍ਹਾਈ ਤੀ ਪਹਿਲੀ ਰੱਖੜੀ ਮੇਰੇ ਕੋਲ ਤੇ। ਹੈਂ ਜੱਪ?
ਜੱਪ।
ਅੱਧੇ ਅੱਧੇ। ਅੱਧੇ ਅੱਧੇ करेंगे, दे दे। हैं?
चल भी अरमान, तेरे को ठीक है भाई, ये ठीक है।
क्यों? ਲੈ, ਮੈਂ ਰੱਖੜੀ ਬੰਨ੍ਹੀ ਹੈ, ਤੇਰੇ ਪੈਸੇ तो दे दे।
ਉਰੇ ਬੈਠ ਜਾਓ, ਉਰੇ ਬੈਠ ਜਾਓ।
ਰੱਖੜੀ ਬੰਨ੍ਹੀ ਹੈ ਨਾ ਤੇਰੇ।
ਚਲੋ ਬੈਠੋ, ਉਰੇ ਬੈਠੋ।
ਬੈਠ ਜਾਓ।
ਸਾਰੀ ਖਾਣੇ ਨਹੀਂ ਹੋਏਗੀ।
ਫਤਿਹ ਨੇ ਮੈਨੂੰ 200 ਰੁਪਏ ਦਿੱਤੇ ਆ, ਦੇਖੋ ਰੱਖੜੀ ਬੰਨ੍ਹੀ ਦੇ।
ਅਰਮਾਨ ਜਾ।
ਲੋ ਜੀ, ਲਾਸਟ ਦੇ ਵਿੱਚ ਹੁਣ ਸਰਦਾਰ ਜੀ ਰਹਿ ਗਏ ਸੀਗੇ, ਇਹਨਾਂ ਨੂੰ ਰੱਖੜੀ ਬੰਨ੍ਹੀ ਜਾ ਰਹੀ ਹੈ। ਤੇ ਆਹੀ ਸੀਗਾ ਮੇਰਾ ਰੱਖੜੀਆਂ ਦਾ ਵਲੌਗ। ਕਿੱਦਾਂ ਦਾ ਲੱਗਿਆ ਤੁਹਾਨੂੰ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੋ ਵੀ ਨਿਊ ਨੇ ਭੈਣ ਭਰਾ, ਪਲੀਜ਼ ਜੁਆਇਨ ਜ਼ਰੂਰ ਕਰ ਲਿਓ। ਤੇ ਅਰਦਾਸ ਹੈ ਮੇਰੀ ਵਾਹਿਗੁਰੂ ਜੀ ਅੱਗੇ ਕਿ ਭੈਣਾਂ ਭਰਾਵਾਂ ਦਾ ਪਿਆਰ ਹਮੇਸ਼ਾ ਬਣਾ ਕੇ ਰੱਖਿਓ, ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ ਤੇ ਬਾਵਲ ਦਾ ਵਿਹੜਾ ਜਿਹੜਾ ਇਸੇ ਤਰ੍ਹਾਂ ਹੀ ਹੱਸਦਾ ਵੱਸਦਾ ਰਹੇ, ਤਰੱਕੀਆਂ ਕਰਦੇ ਰਹਿਣ ਸਾਰੇ ਭਰਾ। Bye bye.